ਕਿਰਨ, ਇੱਕ ਗੱਲ ਯਾਦ ਰੱਖੀਂ ਕਿਰਨ, ਦੁਨੀਆ ਕੀ ਆਂਹਦੀ ਪਰਵਾਹ ਨਹੀਂ ਮੈਨੂੰ। ਸੱਚ ਤੇ ਆਤਮਾ ਜਾਣਦੀ ਆ, ਦਿਲ ਜਾਣਦਾ ਵਾ, ਦਾਤਾ ਪਰਮਾਤਮਾ ਜਾਣਦਾ ਵਾ। ਸੱਚੀ ਨੀਅਤ ਤੋਂ ਪਿਆਰ ਕੀਤਾ ਵਾ ਆਪਾਂ ਇੱਕ ਦੂਜੇ ਨੂੰ। ਬਸ ਤੇਰੀ ਕੁਛ ਮਜਬੂਰੀ ਆ, ਮੇਰੀ ਕੁਛ ਮਜਬੂਰੀਆਂ ਵਾ। ਪੁਰਾਣੀ ਸੋਚ ਹੈਗੀ ਆ, ਗਲਤ ਭਾਵਨਾ ਹੈਗੀ ਆ, ਜੋ ਹਮੇਸ਼ਾ ਪਿਆਰ ਨੂੰ ਬਦਨਾਮ ਕਰਦੀ ਆ, ਰੱਬ ਨੂੰ ਬਦਨਾਮ ਕੀਤਾ ਗਿਆ, ਰੱਬ ਨੂੰ ਗਾਲਾਂ ਪਈਆਂ ਤੇ ਲੋਕਾਂ
ਪਸ਼ੂ ਲੋਨ ਹੋਵੇ ਜਾਂ ਕੋਈ ਵੀ ਲੋਨ ਹੋਵੇ, ਕਾਲ ਕਰ ਸਕਦੇ ਹੋ। 10 ਪਾਓ ਤੇ ਪੈਸਾ ਕਮਾਓ।
ਤੇ ਲੋਕਾਂ ਨੇ ਰੱਬ ਨੂੰ ਨਹੀਂ ਬਖਸ਼ਿਆ, ਸਾਨੂੰ ਕੀ ਬਖਸ਼ੂਗੀ? ਸੱਚੀ ਨੀਅਤ ਨਾਲ ਮੈਂ ਪਿਆਰ ਕਰਦਾ, ਮੈਨੂੰ ਜੀਣ ਤੋਂ ਮਰਨ ਦਾ ਕੋਈ ਫਰਕ ਨਹੀਂ ਪੈਂਦਾ। ਬਾਕੀ ਕਾਫੀ ਲੋਕ ਮੈਨੂੰ ਆਂਹਦੇ ਆ, ਮੇਰੇ ਪਰਿਵਾਰ ਰਿਸ਼ਤੇਦਾਰ ਵੀ ਆਂਹਦੇ, ਕੁੜੀ ਦੇ ਕਰਕੇ ਤੇਰਾ ਕਾਰੋਬਾਰ ਡੁੱਬ ਗਿਆ, ਕੁੜੀ ਦੇ ਕਰਕੇ ਸਭ ਬਰਬਾਦ ਹੋ ਗਈ, ਕੁੜੀ ਨੇ ਲਾਈਫ ਬਰਬਾਦ ਕਰਤੀ। ਪਰ ਮੈਂ ਇਸ ਚੀਜ਼ਾਂ ਨਹੀਂ ਮੰਨਦਾ। ਕੁੜੀ ਲਕਸ਼ਮੀ ਦਾ ਰੂਪ ਹੁੰਦੀ, ਕੁੜੀ ਨੂੰ ਮੈਂ ਖੁਦਾ ਮੰਨਿਆ ਵਾ, ਆਪਣੇ ਪ੍ਰੇਮ ਨੂੰ ਖੁਦਾ ਮੰਨਿਆ। ਮੇਰੀ ਕਿਰਨ ਗਲਤ ਨਹੀਂ ਹੈ। ਮੇਰੀ ਕਿਰਨ ਦਾ ਆਤਮਾ, ਰੂਹ, ਮਨ ਸਾਫ਼ ਹੈ। ਜੋ ਮੈਂ ਵੇਖਿਆ ਵਾ ਨਾ, ਉਹ ਕੋਈ ਨਹੀਂ ਵੇਖਿਆ। ਕੋਲੇ 'ਚ ਉਹ ਹੀਰਾ ਵਾ ਕਿਰਨ, ਮੈਂ ਜਾਣਦਾ ਵਾਂ। ਔਰ ਕਿਰਨ ਚੰਗੀ ਤਰ੍ਹਾਂ ਮੈਨੂੰ ਜਾਣਦੀ, ਮੈਂ ਕਿਰਨ ਨੂੰ ਜਾਣਦਾ। ਤੇ ਪਰਵਾਹ ਨਹੀਂ ਮੈਨੂੰ ਕਿਸੇ ਗੱਲ ਦੀ, ਠੀਕ ਹੈ। 27-28 ਵਾਰੀ ਮੌਤ ਤੋਂ ਬਚ ਚੁੱਕਿਆ ਹਾਂ। ਮੁੱਦਈ ਲੱਖ ਬੁਰਾ ਚਾਹੇ तो क्या होता, वही होता जो मंजूर खुदा होता। ਕਿਰਨ ਲੱਖ ਕੋਸ਼ਿਸ਼ ਕੀਤੀ ਮੈਨੂੰ ਮਾਰਨ ਦੀ, ਪਰ ਮਾਰਿਆ ਨਹੀਂ। ਮੇਰੇ ਵਾਸਤੇ ਮੇਰੀ ਕਿਰਨ ਸਹੀ ਹੈਗੀ ਹੈ। ਉਹਦੀ ਰੂਹ, ਆਤਮਾ, ਮਨ ਨੂੰ ਮੈਂ ਪਛਾਣਿਆ। ਕੋਲੇ ਵਿੱਚ ਉਹ ਹੀਰਾ ਵਾ, ਮੈਂ ਪਛਾਣਿਆ।
ਪਸ਼ੂ ਲੋਨ ਹੋਵੇ ਜਾਂ ਕੋਈ ਵੀ ਲੋਨ ਹੋਵੇ, ਕਾਲ ਕਰ ਸਕਦੇ ਹੋ। 10 ਪਾਓ ਤੇ ਪੈਸਾ ਕਮਾਓ।
ਔਰ ਕਿਰਨ, ਤੈਨੂੰ ਵੀ ਤੇਰੇ ਖਿਲਾਫ ਲੋਕ ਬੋਲਦੇ ਤੇ ਪਰਿਵਾਰ ਦੁਸ਼ਮਣ ਬੋਲਦੇ ਆ ਕਿ ਮੁੰਡੇ ਕਰਕੇ ਤੇਰੀ ਲਾਈਫ ਬਰਬਾਦ ਹੋ ਗਈ। ਤੈਨੂੰ ਜਾਣਦੀ ਸੀ। ਕਦੀ ਗਲਤ ਸੋਚ, ਗਲਤ ਨੀਅਤ ਨਹੀਂ ਰੱਖੀ। ਚੰਗੀ ਸੋਚ, ਚੰਗੀ ਨੀਅਤ ਨਾਲ ਪਿਆਰ ਕੀਤਾ, ਤੇਰੀ ਆਤਮਾ ਤੋਂ ਪਿਆਰ ਕੀਤਾ। ਲੋਕ ਤਨ ਨਾਲ ਪਿਆਰ ਕਰਦੇ, ਮੈਂ ਤੇਰੇ ਤਨ ਮਨ ਦੋਵਾਂ ਨਾਲ ਪਿਆਰ ਕੀਤਾ, ਆਤਮਾ ਨਾਲ ਪਿਆਰ ਕੀਤਾ। ਤੇ ਉਹਨਾਂ ਤੇ ਗੱਲ ਦੇ ਵਿੱਚ ਨਾ ਆਈਂ। ਮੇਰੇ ਵਾਸਤੇ ਮੈਂ ਦੁਨੀਆ ਨਾਲ ਭਿੜ ਜੂੰਗਾ, ਲੜ ਜੂੰਗਾ। ਮੈਂ ਸਭ ਨੂੰ ਬੋਲਿਆ, ਸਭ ਨੂੰ ਬੋਲਿਆ। ਮੈਂ ਕਿਹਾ ਮੈਨੂੰ ਗਾਲਾਂ ਕੱਢ ਲਓ, ਮੈਨੂੰ ਬਦਨਾਮ ਕਰ ਲਓ, ਜੋ ਮਰਜ਼ੀ, ਮੇਰੀ ਕਿਰਨ ਨੂੰ ਬਦਨਾਮ ਨਹੀਂ ਕਰਨਾ। ਕਿਰਨ ਦੀ ਰੂਹ ਨੂੰ ਮੈਂ ਜਾਣਦਾ, ਉਹ ਅੱਲਾ ਦੀ ਦਿੱਤੀ ਰੂਹ ਆ। ਮੇਰੀ ਦਿੱਤੀ, ਰਵੀ ਜੋ ਰੂਹ ਆ, ਉਹ ਵੀ ਅੱਲਾ ਦੀ ਦਿੱਤੀ ਹੈ। ਅੱਲਾ ਦੀ ਦਿੱਤੀ ਰੂਹ ਕਦੀ ਗਲਤ ਬੁਰੀ ਨਹੀਂ ਹੋ ਸਕਦੀ। ਤੇ ਮੇਰੀ ਕਿਰਨ ਚੰਗੀ ਹੈ, ਉਹ ਕਿਰਨ ਵਾਸਤੇ ਮੈਂ ਚੰਗਾ ਵਾਂ। ਰਹਿ ਗੱਲ ਮਿਲਣ ਦੀ, ਤਾਂ ਮਿਲ ਕੇ ਹੋ ਕਰੋਗਾ। ਮੈਂ ਵੀ ਜ਼ਿੱਦੀ ਹਾਂ, ਸੱਚਾ ਵਾਂ, 27-28 ਵਾਰੀ ਮੌਤ ਤੋਂ ਬਚ ਗਿਆ ਨਾ। ਸਾਰਾ ਦੁਆ ਕਰਦਾ ਵਾਂ ਕਿ ਰੱਬਾ ਬੁਰਾ ਦਾ ਮੌਤ ਦੇ, ਰੱਬਾ ਜ਼ਿੰਦਗੀ ਦਿੰਦਾ ਵਾ। ਅਹਿਸਾਸ
ਪਸ਼ੂ ਲੋਨ ਹੋਵੇ ਜਾਂ ਕੋਈ ਵੀ ਲੋਨ ਹੋਵੇ, ਕਾਲ ਕਰ ਸਕਦੇ ਹੋ। 10 ਪਾਓ ਤੇ ਪੈਸਾ ਕਮਾਓ।
ਵਿਆਹ ਤੋਂ ਪਹਿਲੇ ਮੈंने ਕਾਲ, ਵਿਆਹ ਤੋਂ ਬਾਅਦ ਕਰ ਚੁੱਕੀ ਹਾਂ, ਸੋਚ ਵਿਚਾਰ ਅਹਿਸਾਸ, ਗੁਨਾਹ ਸੇ ਪਾਕ ਸਾਖੀ ਮੰਨ ਕੇ, ਵੀਰਵਾਰ ਸ਼ਾਮ ਨੂੰ ਸਾਖੀ ਮੰਨ ਕੇ ਉਹਨੇ ਵਿਆਹ ਵੀ ਕੀਤਾ, ਫੇਰੇ ਵੀ ਲਏ ਤੇ ਮਾਂ ਸਿੰਦੂਰ ਵੀ ਭਰਿਆ। ਠੀਕ ਹੈ, ਜਦੋਂ ਆਤਮਾ ਦਾ ਮਿਲਣ ਹੋ ਚੁੱਕਿਆ ਨਾ, ਤੇ ਸਰੀਰ ਦਾ ਵੀ ਹੋ ਜਾਊਗਾ। ਠੀਕ ਹੈ, ਜਦੋਂ ਆਤਮਾ ਚ ਆਤਮਾ ਪਰਮਾਤਮਾ ਹੁੰਦਾ। ਮੇਰਾ ਖੁਦਾ ਮੇਰੇ ਨਾਲ ਹੈ, ਤੇਰੇ ਨਾਲ ਹੈਗਾ, ਤੇ ਰੂਹ ਨੇਕ ਸਾਫ਼ ਹੈਗੀ ਹੈ। ਲੋਕਾਂ ਦੀ ਰਹਿਣ ਦੇ, ਲੋਕਾਂ ਨੇ ਗਲਤ ਕੀਤਾ ਤੇਰੇ ਨਾਲ, ਮੇਰੇ ਨਾਲ ਗਲਤ ਕੀਤਾ, ਕਰ ਲੈਣ ਦੇ, ਉਹਨਾਂ ਦਾ ਹਿਸਾਬ ਕਿਤਾਬ ਹੋਊਗਾ। ਜੋ ਗਲਤ ਕੀਤਾ ਨਾ, ਕਰਮ ਉਹ ਆਪੋ ਆਪਣੇ ਕੇ ਨੇੜੇ ਕੇ, ਜੋ ਜੋ ਕਰਮ ਕੀਤਾ ਨਾ, ਉਹਨੂੰ ਮਿਲ ਜੂਗਾ, ਤੇ ਘਬਰਾਉਣ ਦੀ ਲੋੜ ਨਹੀਂ ਹੈ। ਮੈਂ ਤੇਰੇ ਨਾਲ ਹੈਗਾ ਹਮੇਸ਼ਾ, ਤੇਰੇ ਨਾਲ ਹਮੇਸ਼ਾ ਖੜਾ ਰਹੂੰਗਾ।
ਲੜੂੰਗਾ, ਮਰੂੰਗਾ, ਜੀਊਂਗਾ, ਸਭ ਕੁਝ ਕਰੂੰਗਾ। ਤੇਰੇ ਨਾਲ ਹਮੇਸ਼ਾ ਖੜਾ ਹੈਗਾ ਵਾਂ। ਅੱਜ ਵੀ ਹੈਗਾ ਹਮੇਸ਼ਾ ਤੇਰੇ ਵਾਸਤੇ, ਹਮੇਸ਼ਾ 24 ਘੰਟੇ, ਅੱਧੀ ਰਾਤ 12 ਵਜੇ ਉੱਠ ਕੇ, ਹਰ ਰਾਤ 12 ਵਜੇ ਦੁਆ ਕਰਦਾ, ਦਿਨੇ ਵੀ ਦੁਆ ਕਰਦਾ, ਮੈਂ 3 ਵਜੇ ਦੁਆ ਕਰਦਾ, ਹਮੇਸ਼ਾ ਦੁਆ ਕਰਦਾ, ਸਾਡਾ ਮਿਲਣ ਹੋ ਜਾਵੇ, ਸਾਡਾ ਕਮਾਈ ਦਾ ਵਾਧਾ ਹੋ ਜਾਵੇ। ਤੇ ਪਰਮਾਤਮਾ ਸਾਖੀ ਹੈ, ਬ੍ਰਹਮਾਂਡ ਸਾਖੀ ਮੰਨ ਕੇ ਮੈਂ ਕਰਦਾ ਵਾਂ, ਸਾਖੀ ਮੰਨ ਕੇ ਤੇਰੇ ਨਾਲ ਪਿਆਰ ਕੀਤਾ, ਸਾਖੀ ਮੰਨ ਕੇ ਤੇਰੇ ਨਾਲ ਵਿਆਹ ਕੀਤਾ, ਸਾਖੀ ਮੰਨ ਕੇ ਮੈਂ ਕਹਿੰਦਾ ਵਾਂ। ਉਹ ਤਾਂ ਰੁਕੂਗਾ ਨਹੀਂ ਨਾ।
ਪਸ਼ੂ ਲੋਨ ਹੋਵੇ ਜਾਂ ਕੋਈ ਵੀ ਲੋਨ ਹੋਵੇ, ਕਾਲ ਕਰ ਸਕਦੇ ਹੋ। 10 ਪਾਓ ਤੇ ਪੈਸਾ ਕਮਾਓ।
ਨਹੀਂ, ਦਾਤਾ ਪਰਮਾਤਮਾ ਤੋਂ ਵੱਡਾ ਕੋਈ ਸ਼ਕਤੀ ਨਹੀਂ ਹੈ ਨਾ। ਸ਼ਕਤੀ ਨੇ ਸਾਨੂੰ ਬਣਾਇਆ, ਧਰਤੀ ਬਣਾਇਆ। ਸ਼ਕਤੀ ਸਾਹਮਣੇ ਮੈਂ ਗਵਾਹ ਹਾਂ, ਸ਼ਕਤੀ ਸਾਹਮਣੇ ਤੂੰ ਗਵਾਹ ਹੈ ਕਿਰਨ। ਉਹਨੂੰ ਸਾਖੀ ਮੰਨ ਕੇ ਵਾਅਦਾ ਕੀਤਾ, ਵਾਅਦਾ ਪੂਰਾ ਹੋ ਕੇ ਰਹੂਗਾ। ਤੇ ਸੁਪਨੇ ਪੂਰੇ ਪੂਰੇ ਕਰੂੰਗਾ, ਆਪਣੇ ਪੂਰੇ ਕਰੂੰਗਾ। ਔਰ ਆਪਣਾ ਹਕੀਕਤ 'ਚ ਮਿਲਣ ਹੋਊਗਾ, ਸਾਰੇ ਆਸ ਉਮੀਦ ਪੂਰੀ ਹੋਊਗੀ। ਤੂੰ ਵਿਸ਼ਵਾਸ ਰੱਖੀਂ ਔਰ ਮੇਰਾ ਧਿਆਨ ਰੱਖੀਂ। ਕੁਛ ਵੀ ਤਾਂ ਵਿਗਾੜ ਸਕੂ, ਜ਼ਬਰਦਸਤੀ ਮੇਰਾ ਵਿਆਹ ਕਰਨ ਦੀ ਕੋਸ਼ਿਸ਼, ਤੇਰਾ ਵਿਆਹ ਕਰਨ ਦੀ ਕੋਸ਼ਿਸ਼ ਕਰਨਾ, ਨਹੀਂ ਹੋ ਸਕੂਗਾ। ਜਿਸ ਨੂੰ ਦਾਤਾ ਨੇ ਚੁਣਿਆ ਹੋਵੇ ਨਾ, ਉਹ ਤਾਂ ਉਹਦਾ ਹੋ ਚੁੱਕਿਆ। ਔਰ ਵਿਆਹ ਸਿਰਫ ਇੱਕ ਵਾਰੀ ਹੁੰਦਾ, 10 ਵਾਰੀ ਹੁੰਦਾ। ਤੇਰਾ ਵਿਆਹ ਇੱਕ ਵਾਰੀ ਹੋ ਚੁੱਕਿਆ ਮੇਰੇ ਨਾਲ, ਮੇਰਾ ਵਿਆਹ ਤੇਰੇ ਨਾਲ ਹੋ ਚੁੱਕਿਆ, ਇੱਕ ਵਾਰੀ ਹੋ ਚੁੱਕਿਆ ਨਾ। ਦੁਨੀਆ ਭਰ ਸੱਚੀ ਨੀਅਤ ਨਾਲ ਪਿਆਰ ਕੀਤਾ। ਮੈਂ ਪੜ੍ਹਿਆ ਲਿਖਿਆ ਵਾਂ, ਮਿਹਨਤੀ ਹਾਂ, ਇਮਾਨਦਾਰ, ਕੰਮ ਵੀ ਕਰਦਾ ਵਾਂ। ਤੂੰ ਜਾਣਦੀ, ਤੇਰਾ ਦਿਲ ਮੇਰੇ ਤੇ ਮਿਲਿਆ ਹੋਇਆ, ਮੇਰਾ ਦਿਲ ਤੇਰੇ ਤੇ ਮਿਲਿਆ ਹੋਇਆ, ਸਾਨੂੰ ਕੋਈ ਨਾ ਕਰਦਾ। ਭਰੋਸਾ ਰੱਖੀਂ, ਹਿੰਮਤ ਰੱਖੀਂ, be a strong girl, ਠੀਕ ਹੈ? ਤੂੰ ਮੇਰੀ ਵਾਈਫ ਹੈ, ਨਿਪਜੀ ਸਿੰਘ ਨਿੱਪੀ ਦੀ, DESTINY BAZZAR ਦੀ ਤੂੰ ਮਾਲਕਿਨ ਹੈ। ਭਰੋਸਾ ਰੱਖੀਂ, ਹਿੰਮਤ ਰੱਖੀਂ, ਜਿੱਤ ਆਪਣੀ ਹੋ ਕੇ ਰਹੂਗੀ। ਦਾਤਾ ਪੀਰ ਬਾਬਾ ਸ਼ਾਮ ਦਾ ਆਸ਼ੀਰਵਾਦ।
ਪਸ਼ੂ ਲੋਨ ਹੋਵੇ ਜਾਂ ਕੋਈ ਵੀ ਲੋਨ ਹੋਵੇ, ਕਾਲ ਕਰ ਸਕਦੇ ਹੋ। 10 ਪਾਓ ਤੇ ਪੈਸਾ ਕਮਾਓ।
ਭਰੋਸਾ ਰੱਖੀਂ, ਹਿੰਮਤ ਰੱਖੀਂ, ਜਿੱਤ ਆਪਣੀ ਹੋ ਕੇ ਰਹੂਗੀ। ਦਾਤਾ ਪੀਰ ਬਾਬਾ ਸ਼ਾਮ ਦਾ ਆਸ਼ੀਰਵਾਦ ਸਾਡੇ ਨਾਲ ਹੈ, ਬ੍ਰਹਮਾਂਡ ਸਾਖੀ ਹੈ। I love you, my wife Kiran. ਤੂੰ ਮੇਰੀ ਵਾਈਫ ਹੈ, ਤੂੰ ਸਭ ਕੁਝ ਹੈ, ਤੂੰ ਮੇਰੀ ਆਦਤ, ਸਭ ਕੁਝ ਹੈ। ਤੇਰੇ ਕਰਕੇ ਜੀ ਰਿਹਾ ਵਾਂ, ਕਦੇ ਮਰ ਜਾਣਾ ਸੀ, ਜੀ ਰਿਹਾ, ਹਰ ਆਸ ਉਮੀਦ ਪੂਰੀ ਹੋਊਗੀ, ਤੇਰੀ ਵੀ ਮੇਰੀ ਵੀ। ਉਸ ਤੇ ਭਰੋਸਾ, ਸਭ ਤੋਂ ਵੱਡਾ ਉੱਚਾ ਉਹ ਆ, ਸਭ ਤੋਂ ਵੱਡਾ ਉੱਚਾ ਉਹ ਆ ਕਿਰਨ। ਸਮਝੀ ਕਿਰਨ? ਭਰੋਸਾ ਰੱਖੀਂ, ਜ਼ਰੂਰ ਮਿਲਾਂਗੇ ਆਪਾਂ। ਹਰ ਆਸ ਉਮੀਦ ਪੂਰੀ ਹੋਗੀ। ਦਾਤਾ ਦੀ ਮਿਹਰ ਨਾਲ। I love you ਕਿਰਨ। ਇਨਸ਼ਾਅੱਲਾ, ਆਮੀਨ। ਧੰਨਵਾਦ ਦਾਤਾ ਪੀਰ ਬਾਬਾ ਸ਼ਾਮ ਜੀ। ਕੋਟੀ ਕੋਟੀ ਧੰਨਵਾਦ।